ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ। ਅੱਜ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਇਹ ਗੀਤ ਜਿਹੜਾ ਹੈਗਾ, ਇਹ ਤੁਸੀਂ ਪਹਿਲਾਂ ਕਦੇ ਨਹੀਂ ਸੁਣਿਆ ਹੋਣਾ ਤੇ ਅੱਜ ਇਹ ਫਿਰ ਮੇਰੇ ਤੋਂ ਹੀ ਸੁਣੋ, ਹੈ ਨਾ। ਲਿਖਣ ਵਾਲੇ ਨੇ ਬਹੁਤ ਵਧੀਆ ਲਿਖਿਆ ਤੇ ਹੈ ਤਾਂ ਇਹ ਕੁੜੀਆਂ ਦੇ ਗਾਉਣ ਵਾਲਾ ਗੀਤ। ਚਲੋ, ਤੁਹਾਡੇ ਮੂੰਹੋਂ ਤਾਂ, ਬੱਚਿਆਂ ਦੇ ਮੂੰਹੋਂ ਤਾਂ ਜ਼ਿਆਦਾ ਸੋਹਣਾ ਲੱਗੂਗਾ ਤੇ ਪਰ ਮੈਂ ਤਾਂ ਤੁਹਾਡੇ ਕੋਲ ਪਹੁੰਚਾਉਣਾ ਨਾ, ਹੈ ਨਾ। ਤੇ ਇਹ ਇੱਕ ਕੁੜੀ ਨੂੰ ਕੋਈ ਮੁੰਡੇ ਦੀ ਪੱਗ ਬਾਹਲੀ ਸੋਹਣੀ ਲੱਗੀ, ਪੱਗ ਵਾਲਾ ਹਾਲੇ ਤੱਕ ਅਸੀਂ ਗੀਤ ਹੀ ਨਹੀਂ ਸੁਣਾਇਆ। ਚਲੋ, ਇਹ ਵੀ ਆ ਗਿਆ ਤੁਹਾਡੇ ਕੋਲੇ, ਹੈ ਨਾ। ਤੇ ਉਹ ਫਿਰ ਕੀ ਕਹਿੰਦੀ ਹੈ, ਵਿਆਖਿਆ ਕਰਨ ਦੀ ਲੋੜ ਨਹੀਂ, ਤੁਸੀਂ ਆਪ ਹੀ ਦੇਖਿਓ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਕੱਲ੍ਹ ਮੈਨੂੰ ਪਟਿਆਲੇ ਤੋਂ ਇੱਕ ਮਾਤਾ ਨੇ ਫੋਨ ਕਰਿਆ। ਉਹ ਕਹਿੰਦੀ ਵੀ ਜੀ ਤੁਸੀਂ ਆਹ ਦਰਦ ਵਾਲੇ ਤਾਂ ਅਸੀਂ ਨੁਕਤੇ ਮੈਂ ਲੋਕਾਂ ਨੂੰ ਵੀ ਦੱਸਦੇ ਹਾਂ ਵੀ ਠੀਕ ਹੈ, ਤੇ ਵੀ ਸੈੱਲ ਘਟਣ ਦਾ ਕੋਈ ਦੱਸੋ। ਮੈਂ ਕਿਹਾ ਸੈੱਲ ਤਾਂ ਅਸੀਂ ਆਪ ਵਰਤਿਆ ਹੈ, ਆਮ ਵੀ ਲੋਕਾਂ ਨੇ ਸਾਰਿਆਂ ਨੇ ਸੁਣਿਆ ਹੋਣਾ, ਬੱਕਰੀ ਦਾ ਦੁੱਧ ਦਿਓ ਜਿਹਦੇ ਸੈੱਲ ਘਟਦੇ ਨੇ। ਮਤਲਬ ਰੋਜ਼ ਪਾਈਆ ਦਾ ਅੱਧਾ ਕਿੱਲੋ ਦੁੱਧ ਬੱਕਰੀ ਦਾ ਪਿਆਓ ਤੁਸੀਂ ਉਸੇ ਟਾਈਮ ਹੀ। ਅੱਜ ਹੁਣ ਦੁੱਧ ਸਵੇਰੇ ਪਿਆ ਤਾ ਤਾਂ ਸ਼ਾਮ ਨੂੰ ਸੈੱਲ ਚੈੱਕ ਕਰਾ ਲਿਓ, ਵੱਧ ਜਾਣਗੇ। ਤੇ 5-7 ਦਿਨ ਪਿਆ ਦਿਓ ਤੇ ਪਰਮਾਤਮਾ ਫਿਰ ਭਲੀ ਕਰੂ। ਮੇਰੇ ਬੇਟੇ ਨੂੰ ਅਸੀਂ ਪਿਆਇਆ ਸੀਗਾ ਤੇ ਪਹਿਲਾਂ ਤਾਂ ਇੱਥੇ ਰਜਿੰਦਰਾ ਚ ਇਸ ਜਮੇ ਸੈੱਲ ਘੱਟ ਗਏ ਸੀਗੇ, ਬਿਲਕੁਲ ਤੰਦਰੁਸਤ ਹੋਇਆ ਸੀ। ਬੱਕਰੀ ਦੇ ਦੁੱਧ ਨਾਲ ਸਾਡੇ ਸੈੱਲ ਵਧੇ, ਹੈ ਨਾ। ਤੇ ਇਹ ਮੈਂ ਤੁਹਾਨੂੰ ਦੱਸਤਾ, ਜਿਹਦੇ ਵੀ ਸੈੱਲ ਘਟੇ ਨੇ ਤਾਂ ਉਹ ਜ਼ਰੂਰ ਬੱਕਰੀ ਦਾ ਦੁੱਧ ਪਿਆਓ। ਬੱਚਾ, ਬੁੱਢਾ, ਜਵਾਨ ਹੈ, ਮੁਟਿਆਰ ਹੈ, ਕੋਈ ਵੀ, ਸਾਰਿਆਂ ਲਈ ਇਹ ਰਾਮਬਾਣ ਦਵਾਈ ਹੈ, ਹੈ ਨਾ। ਤੇ ਜਿਹੜਾ ਫਿਰ ਆਹ ਮੈਂ ਨੁਕਤਾ ਇਸ ਤੋਂ ਬਾਅਦ ਪਾਉਂਗੀ, ਉਹ ਇੱਕ ਨੁਕਤਾ ਤੁਹਾਨੂੰ ਦੱਸ ਹੀ ਦਿੱਤਾ ਨਾ, ਜਦੋਂ ਦੋ ਹੋ ਗਏ। ਉਹ ਹੈਗਾ ਵੀ ਕਰਜ਼ੇ ਤੋਂ ਮੁਕਤੀ। ਆਮ ਲੋਕ ਕਰਜ਼ੇ ਨਾਲ ਵੀ ਪੀੜਤ ਨੇ ਤੇ ਉਹ ਵੀ ਨਾ ਕੋਈ ਨਾ ਕੋਈ ਬਹਾਨਾ ਫਿਰ ਪਰਮਾਤਮਾ ਬਣਾਉਂਦਾ ਹੈਗਾ। ਉਹ ਮੈਂ ਤੁਹਾਨੂੰ ਉਹ ਪੰਡਤਾਂ ਵਾਲਾ ਕੰਮ ਪਾਉਂਗੀ ਤੇ ਉਹ ਫਿਰ ਤੁਸੀਂ ਉਸ ਤਰ੍ਹਾਂ ਕਰਿਓ ਤੇ ਇਹ ਵੀ ਬਿਲਕੁਲ 100% ਸਹੀ ਉਹ ਆਉਂਦਾ ਹੈ ਨਾ। ਤੇ ਮਿਹਨਤ ਤਾਂ ਕਰਨਾ ਆਪਣਾ ਫਰਜ਼ ਹੈ ਨਾ, ਤੇ ਉਹ ਕੋਈ ਨਾ ਕੋਈ ਤੁਹਾਡਾ ਫਿਰ ਉਹ ਢੋਅ ਬਣਾ ਦਿੰਦਾ ਤੇ ਤੁਹਾਡਾ ਕਰਜ਼ਾ ਮੁਕਤ ਕਰ ਦੂ ਤੁਹਾਨੂੰ। ਤੇ ਲਓ ਫਿਰ ਆ ਜਾਓ ਫਿਰ ਹੁਣ ਆਪਣਾ ਰੰਗਾ ਰੰਗ ਪ੍ਰੋਗਰਾਮ ਵੱਲ। ਇਹ ਨਵਾਂ ਗੀਤ ਸੁਣਨ ਲਈ ਤੇ ਸਾਡੇ ਨਾਲ ਗੁਣਗੁਣਾਇਓ ਤੇ ਗਾਇਆ ਕਰੋ ਇਹਨਾਂ ਗੀਤਾਂ ਨੂੰ ਤੇ ਆਪਣਾ ਵਿਰਸਾ ਸੰਭਾਲ ਕੇ ਰੱਖੀਏ ਆਪਾਂ। ਮੇਰੀ ਤਾਂ ਇਹੀ ਕੋਸ਼ਿਸ਼ ਰਹਿੰਦੀ ਹੈ। ਤੇ ਲਓ ਫਿਰ ਮਾਣੋ ਇਸ ਗੀਤ ਦਾ ਆਨੰਦ। ਮੇਰੀ ਤੇਰੇ ਤੇ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ, ਮੇਰੀ ਤੇਰੇ ਤੇ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ। ਕਦੇ ਨੈਣਾਂ ਵਿੱਚ ਨੈਣ ਪਾ ਕੇ ਹੱਸ ਵੇ, ਵੇ ਸੋਹਣੀ ਪੱਗ ਵਾਲਿਆ। ਕਦੇ ਨੈਣਾਂ ਵਿੱਚ ਨੈਣ ਪਾ ਕੇ ਹੱਸ ਵੇ, ਵੇ ਸੋਹਣੀ ਪੱਗ ਵਾਲਿਆ। ਤੇਰੀਆਂ ਤਾਂ ਗੱਲਾਂ ਵੇ ਕੁੜੀਆਂ 'ਚ ਹੁੰਦੀਆਂ, ਸਾਡੇ ਨਾਲ ਵਟਾ ਲਈਂ ਛੱਲੇ ਤੇ ਮੁੰਦੀਆਂ। ਤੇਰੀ ਕੀ ਮਰਜ਼ੀ ਸਾਨੂੰ ਦੱਸ ਵੇ, ਵੇ ਸੋਹਣੀ ਪੱਗ ਵਾਲਿਆ। ਤੇਰੀ ਕੀ ਮਰਜ਼ੀ ਸਾਨੂੰ ਦੱਸ ਵੇ, ਵੇ ਸੋਹਣੀ ਪੱਗ ਵਾਲਿਆ। ਮੇਰੀ ਤੇਰੇ ਵਿੱਚ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ। ਮੇਰੀ ਤੇਰੇ ਵਿੱਚ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ। ਲਾਲ ਪੀਲਾ ਨੀਲਾ ਪਗੜੀ ਦਾ ਰੰਗ ਵੇ, ਸਾਡੀ ਵੀ ਖੰਘ ਵਿੱਚ ਕਦੇ ਕਦੇ ਹੱਸ ਵੇ। ਮੈਨੂੰ ਆਪਣੀ ਬਣਾ ਕੇ ਤੂੰ ਰੱਖ ਵੇ, ਵੇ ਸੋਹਣੀ ਪੱਗ ਵਾਲਿਆ। ਮੈਨੂੰ ਆਪਣੀ ਬਣਾ ਕੇ ਤੂੰ ਰੱਖ ਵੇ, ਵੇ ਸੋਹਣੀ ਪੱਗ ਵਾਲਿਆ। ਕਦੇ ਨੈਣਾਂ ਵਿੱਚ ਨੈਣ ਪਾ ਕੇ ਤੱਕ ਵੇ, ਵੇ ਸੋਹਣੀ ਪੱਗ ਵਾਲਿਆ। ਕਦੇ ਨੈਣਾਂ ਵਿੱਚ ਨੈਣ ਪਾ ਕੇ ਤੱਕ ਵੇ, ਵੇ ਸੋਹਣੀ ਪੱਗ ਵਾਲਿਆ।
ਟੇਢੀ ਧੌਣ ਕਰ ਜਦੋਂ ਨਿੰਮਾ ਨਿੰਮਾ ਹੱਸਦਾ, ਟੇਢੀ ਧੌਣ ਕਰ ਜਦੋਂ ਨਿੰਮਾ ਨਿੰਮਾ ਹੱਸਦਾ, ਨਿੰਮਾ ਨਿੰਮਾ ਹੱਸਦਾ ਤੇ ਦਿਲ ਵਿੱਚ ਵਸਦਾ। ਮੇਰੇ ਦਿਲ ਨੂੰ ਗਿਆ ਏ ਤੂੰ ਜਚ ਵੇ, ਵੇ ਸੋਹਣੀ ਪੱਗ ਵਾਲਿਆ, ਮੇਰੇ ਦਿਲ ਨੂੰ ਗਿਆ ਏ ਤੂੰ ਜਚ ਵੇ, ਵੇ ਸੋਹਣੀ ਪੱਗ ਵਾਲਿਆ। ਮੇਰੀ ਤੇਰੇ ਵਿੱਚ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ, ਮੇਰੀ ਤੇਰੇ ਵਿੱਚ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ। ਤੇਰੇ ਤਾਂ ਆਉਣ ਦੀ ਵਿੜਕ ਜਦੋਂ ਪੈਂਦੀ ਐ, ਤੱਕਣੇ ਦੀ ਭੁੱਖ ਮੇਰੇ ਦਿਲ ਚੋਂ ਨਾ ਲਹਿੰਦੀ ਏ, ਤੱਕਣੇ ਦੀ ਭੁੱਖ ਮੇਰੇ ਦਿਲ ਚੋਂ ਨਾ ਲਹਿੰਦੀ ਏ। ਫੁੱਲ ਪੂਰੀ ਸਾਉਣ ਦੀ ਝੜੀ ਦੇ ਵਾਂਗੂੰ ਬਸ ਵੇ, ਵੇ ਸੋਹਣੀ ਪੱਗ ਵਾਲਿਆ, ਵੇ ਤੇ ਨੈਣਾਂ ਵਿੱਚ ਨੈਣ ਪਾ ਕੇ ਤੱਕ ਵੇ, ਵੇ ਸੋਹਣੀ ਪੱਗ ਵਾਲਿਆ। ਮੇਰੀ ਤੇਰੇ ਵਿੱਚ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ, ਮੇਰੀ ਤੇਰੇ ਵਿੱਚ ਰਹਿੰਦੀ ਐ ਅੱਖ ਵੇ, ਵੇ ਸੋਹਣੀ ਪੱਗ ਵਾਲਿਆ। ਲਓ ਜੀ, ਗੀਤ ਹੋਇਆ ਪੂਰਾ। ਤੇ ਇਹ ਪਹਿਲਾ ਹੀ ਨਵਾਂ ਹੀ ਗੀਤ ਹੈ ਪੱਗ ਦਾ, ਅੱਜ ਤੱਕ ਤੁਸੀਂ ਗੀਤ ਨਹੀਂ ਸੁਣਿਆ ਹੋਣਾ। ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊ। ਸਾਨੂੰ ਬਹੁਤ ਪਸੰਦ ਆਇਆ ਜਦੋਂ ਸਾਡੇ ਕੋਲ ਆਇਆ ਇਹ ਗੀਤ, ਤੇ ਅੱਜ ਹੀ ਆਇਆ, ਅੱਜ ਹੀ ਤੁਹਾਡੇ ਕੋਲ ਅਸੀਂ ਪਹੁੰਚਾ ਤਾ, ਹੈ ਨਾ। ਮਾਣੋ ਇਸ ਗੀਤ ਦਾ ਆਨੰਦ। ਤੇ ਲਓ, ਹੁਣ ਆ ਜਾਓ ਆਪਾਂ ਨੁਕਤੇ ਵੱਲ, ਤੰਦਰੁਸਤੀ ਵੱਲ।
ਇਹ ਵੀ ਲੋਕਾਂ ਨੂੰ ਬਹੁਤ ਪ੍ਰੋਬਲਮ ਹੈ। ਹੁਣ ਹੈ ਹੀ ਮਹਿੰਗਾਈ ਦਾ ਜ਼ਮਾਨਾ ਅਤੇ ਲੋਕਾਂ ਦੇ ਖਰਚੇ ਵੱਧ ਨੇ ਅਤੇ ਆਮਦਨ ਘੱਟ ਹੈ, ਫਿਰ ਕਰਜ਼ਾ ਵੀ ਲੈਣਾ ਪੈ ਜਾਂਦਾ ਹੈ ਨਾ। ਅਤੇ ਫਿਰ ਨਹੀਂ ਜਦੋਂ ਉਹ ਤੋਂ ਕਰਜ਼ੇ ਤੋਂ ਮੁਕਤੀ ਮਿਲਦੀ ਤਾਂ ਫਿਰ ਪੰਡਤਾਂ ਕੋਲੇ ਜਾਂਦੇ ਵੀ ਕਿਵੇਂ ਹੋਊਗਾ, ਹੈ ਨਾ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਇਹ ਪਾਇਆ ਹੋਇਆ, ਬਿਲਕੁਲ ਭੋਲੇ ਸ਼ੰਕਰ ਦੇ ਮੰਦਰ ਜਾਓ ਤਾਂ ਤੁਸੀਂ ਕਰਜ਼ੇ ਤੋਂ ਤੁਹਾਨੂੰ ਮੁਕਤੀ ਮਿਲੂ, ਚਾਹੇ ਉਹ ਕੋਈ ਵੀ ਹੀਲਾ ਕਰੇ ਮੇਰਾ ਭਗਵਾਨ ਅਤੇ ਤੁਹਾਡਾ ਕਾਰਜ ਰਾਸ ਜ਼ਰੂਰ ਲਿਆਊਗਾ। ਤੁਸੀਂ ਪਤਾ ਹੀ ਕੀ ਕਰਨਾ, ਸ਼ਿਵਰਾਤਰੀ ਹਰ ਮਹੀਨੇ ਦੇ ਵਿੱਚ ਇੱਕ ਸ਼ਿਵਰਾਤਰੀ ਆਉਂਦੀ ਆ, ਹੁਣ ਆਊਗੀ, ਹੈ ਨਾ। ਇਹਦੇ 'ਚ ਆਪਣਾ ਸ਼ਿਵ ਚੌਦਾਂ, ਜਿਹਨੂੰ ਸ਼ਿਵ ਚੌਦਾਂ ਵੀ ਕਹਿੰਦੇ ਹਾਂ ਆਪਾਂ, ਸ਼ਿਵਰਾਤਰੀ ਵੀ ਕਹਿੰਦੇ ਹਾਂ, ਹਰ ਮਹੀਨੇ ਹਨੇਰੇ ਪੱਖ 'ਚ ਆਉਂਦੀ ਹੈ ਅਤੇ ਜਦੋਂ ਸੂਰਜ ਅਸਤ ਹੋ ਰਿਹਾ ਹੋਵੇ, ਹੈ ਨਾ, ਉਸ ਵੇਲੇ ਤੁਸੀਂ ਸ਼ਿਵ ਮੰਦਰ ਜਾਓ, ਹੈ ਨਾ, ਅਤੇ ਪੰਜ ਬੱਤੀ ਵਾਲਾ ਦੀਵਾ ਬਣਾ ਲਓ, ਪੰਜ ਬੱਤੀਆਂ ਹੋਣ ਉਹਦੇ ਵਿੱਚ। ਉਹ ਸ਼ਿਵਲਿੰਗ ਦੇ ਉੱਥੇ ਜਾ ਕੇ ਦੀਵਾ ਜਲਾ ਕੇ ਸ਼ਿਵਲਿੰਗ ਦੇ ਅੱਗੇ ਰੱਖ ਦਿਓ, ਹੈ ਨਾ, ਅਤੇ ਬਿਲ ਪੱਤਰ ਵੀ ਉੱਥੇ ਚੜ੍ਹਾ ਦਿਓ, ਹੈ ਨਾ। ਥੋੜ੍ਹੀ ਦੇਰ ਬੈਠ ਕੇ ਉੱਥੇ ਪ੍ਰਾਰਥਨਾ ਕਰੋ ਜੋ ਵੀ ਤੁਸੀਂ, ਪਰਮਾਤਮਾ ਮੈਨੂੰ ਕਰਜ਼ੇ ਤੋਂ ਮੁਕਤੀ ਦਵਾ, ਹੈ ਨਾ, ਅਤੇ ਮੇਰਾ ਕੋਈ ਵੀ ਹੀਲਾ ਕਰ, ਮੇਰੇ ਕੋਲ ਪੈਸੇ ਹੋਣ, ਮੇਰੀ ਕਮਾਈ ਵਧੇ, ਜੋ ਵੀ ਤੁਸੀਂ ਅਰਦਾਸ ਆਪਦੇ ਸ਼ਬਦਾਂ 'ਚ ਕਰਨੀ ਹੈ ਉਸ ਤਰ੍ਹਾਂ ਤੁਸੀਂ ਕਹੋ। ਜੇ ਕਿਸੇ ਬੇਟੇ ਦਾ ਨਾਮ ਲੈਣਾ, ਆਪਦੇ ਕਿਸੇ ਪਤੀ ਦਾ ਨਾਮ ਲੈਣਾ ਵੀ ਇਹਦੇ ਸਿਰ ਤੋਂ ਕਰਜ਼ਾ ਮੁਕਤ ਕਰ ਦੇ, ਤਾਂ ਉਹ ਉਹਦਾ ਨਾਮ ਵੀ ਲਓ, ਹੈ ਨਾ। ਅਤੇ ਲਓ ਤੁਸੀਂ ਇਹ ਜ਼ਰੂਰ ਦੋ ਤਿੰਨ ਸ਼ਿਵਰਾਤਰੀਆਂ ਜਦੋਂ ਜਾਓਗੇ ਨਾ, ਤੁਸੀਂ ਆਪਣੇ ਆਪ ਨੂੰ ਕਰਜ਼ੇ ਤੋਂ ਮੁਕਤ ਹੋਇਆ ਸਮਝੋਗੇ, ਹੈ ਨਾ। ਜੇ ਵੱਧ ਵੀ ਜਾਣਾ ਪੈ ਜੇ ਤਾਂ ਮਹੀਨੇ 'ਚ ਇੱਕ ਵਾਰੀ ਜਾਣਾ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਅਤੇ ਇਸ ਨੁਕਤੇ ਦਾ ਆਨੰਦ। ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਅਤੇ ਉਹ ਜਿਹੜੇ ਸੈੱਲ ਵਧਣ ਵਾਲਾ, ਉਹ ਭੈਣ ਨੇ ਮੈਨੂੰ ਕਿਹਾ ਸੀ ਪਟਿਆਲੇ ਤੋਂ, ਉਹਨੇ ਮੈਂ ਮੂਹਰੇ ਵੀ ਪਹਿਲਾਂ ਦੱਸਤਾ ਤੁਹਾਨੂੰ, ਹੁਣ ਵੀ ਅਸੀਂ ਉਹੀ ਕਰਿਆ। ਅਤੇ ਬੱਕਰੀ ਦਾ ਦੁੱਧ ਪਿਆਓ, ਤੁਹਾਡੇ ਸੈੱਲ ਵਧਣ, ਕਿਸੇ ਬੱਚਾ ਬੁੱਢਾ ਜਵਾਨ ਜਿਹੜਾ ਵੀ ਮਰਜ਼ੀ, ਹਾਂ, ਬੱਕਰੀ ਦੇ ਦੁੱਧ ਨਾਲ ਬਿਲਕੁਲ ਸੈੱਲ ਵੱਧਦੇ ਨੇ। ਅਤੇ ਲਓ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।